ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੱਟਣ ਲੱਗੇ ਆ ਸੂਟ ਤੇ ਇਹ ਸੂਟ ਹੈਗਾ 19.5 ਚੈਸਟ ਹੈ, 16.5 ਕਮਰ ਤੇ 20.5 ਹਿੱਪ, ਠੀਕ ਹੈ। ਇਹਦੇ ਹਿਸਾਬ ਨਾਲ ਆਪਾਂ ਸੂਟ ਦੀ ਕਟਿੰਗ ਤੁਹਾਨੂੰ ਦੱਸਾਂਗੇ ਤੇ ਆਪਾਂ ਹੁਣ ਕਟਿੰਗ ਕਰਦੇ ਹਾਂ, ਠੀਕ ਹੈ। ਆਪਾਂ ਨੇ ਇਹ ਵਾਲਾ ਸੂਟ ਪੁੱਠਾ ਕਰਕੇ ਵਿਛਾ ਲਿਆ, ਠੀਕ ਹੈ। ਇਹਨੂੰ ਆਪਾਂ ਪੁੱਠਾ ਕਰਕੇ ਇਸ ਤਰ੍ਹਾਂ ਵਿਛਾ ਲੈਣਾ ਤੇ ਆਪਾਂ ਨੇ ਕਿ ਜਿੰਨੀ ਹਿੱਪ ਹੈ, ਘੇਰਾ ਇਹਨਾਂ ਦਾ 20 ਇੰਚ ਹੈ, ਹਿੱਪ ਹੈਗੀ ਆ 20.5, ਠੀਕ ਹੈ। ਤੇ ਆਪਾਂ 20.5 ਦੇ ਹਿਸਾਬ ਨਾਲ ਆਪਾਂ ਇਹਨੂੰ ਦੂਹਰਾ ਕਰਨਾ, ਠੀਕ ਹੈ। ਤੇ ਇਹ ਆਪਣਾ ਹੋ ਗਿਆ 24.25, ਠੀਕ ਹੈ। 24.25 24 ਆਪਾਂ ਨੇ ਇੱਦਾਂ ਕਰ, 12.25 12, ਸੌਰੀ, 12.25 12 ਆਪਾਂ ਨੇ ਕਰ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ 12.25 12 ਕਰ ਲਿਆ। ਹੁਣ ਆਪਾਂ ਇਹਨੂੰ ਲੰਬਾਈ ਦਾ ਨਿਸ਼ਾਨ ਲਾ ਲਾਂਗੇ, ਠੀਕ ਹੈ। ਲੰਬਾਈ ਆਪਾਂ 41 ਰੱਖਣੀ ਹੈ ਤੇ ਇਹਦੇ ਵਿੱਚ ਆਪਾਂ 3 ਜੋੜ ਲੈਣੇ ਆ, ਠੀਕ ਹੈ। ਤੇ ਇੱਥੋਂ ਰੱਖਾਂਗੇ ਆਪਾਂ ਤੀਰਾ। ਤੀਰਾ ਆਪਾਂ ਨੇ ਰੱਖਣਾ 12 ਇੰਚ ਤਿਆਰ ਤੇ ਆਪਾਂ 13 ਦੀ ਆਪਾਂ ਕਟਾਈ ਕਰਾਂਗੇ। 6.5 ਤੇ ਨਿਸ਼ਾਨ ਲਾ ਲੈਣਾ ਤੇ 6.5 ਇੱਕ ਇੱਥੋਂ ਨਿਸ਼ਾਨ ਲਾ ਲਾਂਗੇ, ਠੀਕ ਹੈ। ਤੇ 7.5 ਆਪਾਂ ਮੋਢਾ ਰੱਖਾਂਗੇ, 7.25 ਰੱਖਾਂਗੇ ਆਪਾਂ ਨੇ, 7.25 ਆਪਾਂ ਮੋਢਾ ਰੱਖ ਕੇ ਤੇ ਇੱਥੋਂ ਆਪਾਂ ਲਾਵਾਂਗੇ ਚੈਸਟ ਦਾ ਨਿਸ਼ਾਨ। ਚੈਸਟ ਹੈਗੀ 19.5 ਤੇ ਆਪਾਂ ਲਾਵਾਂਗੇ 20 ਤੇ, ਠੀਕ ਹੈ ਜੀ। ਇਹ ਆਪਾਂ ਅੱਧਾ ਕੁ ਇੰਚ ਵੱਧ ਰੱਖਾਂਗੇ ਤੇ ਇੱਥੋਂ ਲਾਵਾਂਗੇ ਆਪਾਂ ਸਾਈਡ ਸਿਉਣ। ਸਾਈਡ ਸਿਉਣ ਹੈਗੀ ਆਪਣੀ 14.5 ਤੇ ਆਪਾਂ ਲਾਵਾਂਗੇ 15.5, ਠੀਕ ਹੈ। ਤੇ ਇੱਥੋਂ ਹਿੱਪ ਜਿਹੜੀ ਹੈ ਇਹ ਆਪਣੀ 20.5 ਹੈ ਤੇ ਆਪਾਂ ਕਿੰਨੀ ਇਹ 20.5 ਲਾਉਣੀ ਪੂਰੀ, ਠੀਕ ਹੈ। ਇੱਥੇ ਆਪਾਂ ਹਿੱਪ 'ਚ ਆਪਾਂ ਕੋਈ ਵੀ ਵੱਧ ਨਹੀਂ ਰੱਖਣਾ ਐਕਸਟਰਾ ਕੋਈ ਵੀ। ਤੇ ਜਿਹੜੀ ਹੈਗੀ ਕਮਰ ਉਹ ਆਪਣੀ 16.5 ਹੈ ਤੇ ਉਹ ਆਪਾਂ ਨੇ 1 ਇੰਚ ਵੱਧ ਰੱਖਣੀ, 17.5, ਠੀਕ ਹੈ। ਇਹ ਆਪਾਂ ਇੱਥੋਂ ਰੱਖ ਕੇ 7 ਤੇ ਆਪਾਂ ਨਿਸ਼ਾਨ 7.5 ਤੇ 7 ਤੇ ਲਾਵਾਂਗੇ, ਠੀਕ ਹੈ। ਇੱਥੇ ਆਪਾਂ ਨੇ ਹੈਗਾ 16.5 ਤੇ 17.5, ਠੀਕ ਹੈ। ਇਹ ਆਪਾਂ 8.75 ਉਹਦਾ ਅੱਧ ਕਰ ਲੈਣਾ ਆਪਾਂ ਨੇ, ਠੀਕ ਹੈ। ਇੱਥੋਂ ਜਿਹੜੀ ਆਪਾਂ ਥੋੜ੍ਹੀ ਸਿੱਧੀ ਰੱਖ ਕੇ ਸਿਉਣ ਸਿੱਧੀ, ਇੱਥੋਂ ਆਪਾਂ ਥੋੜ੍ਹੀ ਜਿਹੀ ਇਹਦੇ ਨਾਲ ਇੱਧਰ ਮਿਲਾਵਾਂਗੇ, ਫਿਰ ਆਪਾਂ ਨੇ ਇਹਨੂੰ ਇਸ ਤਰ੍ਹਾਂ ਇਹਦੇ ਨਾਲ ਮੈਚ ਕਰ ਦੇਣਾ, ਠੀਕ ਹੈ, ਇੱਦਾਂ। ਹੁਣ ਆਪਾਂ ਜਿਹੜੀ ਮੋਢੇ ਦੀ ਗਲਾਈ ਪਾਉਣੀ ਹੈ, ਇਹਨਾਂ ਦਾ ਗਲਾ ਬੈਕ ਵਾਲਾ 7 ਇੰਚ ਹੈ, ਠੀਕ ਹੈ। ਤੇ ਆਪਾਂ ਉਹੀ 3.5, 3.5 ਵਿੱਚ 7.25 ਆਪਣਾ ਮੋਢਾ ਹੋ ਗਿਆ ਤੇ 7 ਇੰਚ ਆਪਣਾ ਗਲਾ ਪਿਛਲਾ ਤਿਆਰ ਹੈ, ਉਹਦਾ ਆਪਾਂ ਅੱਧ ਕਰ ਲੈਣਾ, ਠੀਕ ਹੈ। ਉਨੀ ਆਪਾਂ ਸਿੱਧੀ ਲਿਆਉਣੀ ਹੈ, ਫਿਰ ਆਪਾਂ ਨੇ ਇੱਥੋਂ ਗਲਾਈ ਕਰਕੇ ਤੇ ਆਪਾਂ ਨੇ ਇਹਦੇ ਨਾਲ ਮਿਲਾ ਦੇਣੀ ਹੈ, ਠੀਕ ਹੈ ਜੀ, ਇੱਦਾਂ। ਇਹ ਆਪਾਂ ਜਿਹੜੀ ਕਾਟ ਇਸ ਤਰ੍ਹਾਂ ਪਾਉਣੀ ਹੈ। ਹੁਣ ਆਪਣੀ ਮੋਢੇ ਦੀ ਜਿਹੜੀ ਇਹ ਗਲਾਈ ਇੱਦਾਂ ਪੈ ਗਈ ਹੈ, ਠੀਕ ਹੈ। ਇਹ ਆਪਾਂ 1.5 ਇੰਚ ਦੀ ਕਾਟ ਪਾ ਕੇ ਵੀ ਆਪਾਂ ਲਾ ਸਕਦੇ, ਇੱਥੋਂ ਆਪਣਾ 1.5 ਇੰਚ ਇੱਥੋਂ ਨਿਸ਼ਾਨ ਲਾ ਲੈਣਾ, ਉਹਦੇ ਹਿਸਾਬ ਨਾਲ ਵੀ ਆਪਾਂ ਇਹ ਗਲਾਈ ਪਾ ਸਕਦੇ ਹਾਂ। ਹੁਣ ਆਪਣੀ ਜਿਹੜੀ ਇੱਥੋਂ ਲਾਵਾਂਗੇ ਪਲੋਈ ਦਾ ਨਿਸ਼ਾਨ, ਗਲਾ ਇਹਦਾ ਲਾ ਕੇ ਤੇ ਆਪਾਂ ਕਾਟ ਤੀਰੇ ਦੀ ਡਾਊਨ ਪਾ ਲੈਣੀ ਅੱਧੇ ਇੰਚ ਦੀ। ਇੱਥੋਂ ਆਪਾਂ ਲਾ ਲੈਣੀ ਪਲੋਈਆਂ। ਪਲੋਈਆਂ ਆਪਣੀਆਂ ਹੈਗੀਆਂ 11 ਤੇ ਆਪਾਂ ਲਾਵਾਂਗੇ 11.5, ਇੱਥੋਂ ਆਪਣੀ ਲੰਬੀ ਹੈਗੀ ਹੈ ਇਹ 6.5, ਠੀਕ ਹੈ, 6.5। ਇਹ 3.25 ਦਾ ਆਪਣਾ ਕਮਰ ਆ, ਜਿਹੜਾ ਕਮਰ ਦਾ ਨਿਸ਼ਾਨ ਆਪਣਾ ਇੱਥੇ ਆ ਗਿਆ, ਠੀਕ ਹੈ। ਉਹੀ ਆਪਣਾ 7, 7, 7.5 ਦੇ ਵਿਚਾਲੇ ਬਸ ਆ ਜਾਂਦਾ। ਇੱਥੋਂ 3.5, ਇੱਥੋਂ ਵੀ 3.5, ਠੀਕ ਹੈ ਜੀ। ਇਹ ਆਪਣਾ ਪਲੇਟਾਂ ਤੇ ਇੱਧਰ ਨੂੰ ਆਪਣਾ ਜਿਹੜਾ ਇਹਦੇ ਆਪਾਂ ਨੀਚੇ ਦੀ ਇੱਥੋਂ ਆਪਾਂ ਨੇ ਇੱਧਰ ਨੂੰ 2.5 ਇੰਚ ਛੱਡ ਕੇ, ਠੀਕ ਹੈ, ਇੱਥੋਂ ਆਪਾਂ ਨੇ ਇੱਧਰ ਨੂੰ ਲੈ ਜਾਣਾ। ਇਹਨਾਂ ਦੋਵਾਂ ਦਾ ਵਿਚਾਲਾ ਕਰਕੇ ਇਹ ਨਿਸ਼ਾਨ ਲੱਗ ਗਿਆ। ਇਹਨੂੰ ਆਪਾਂ ਫਿਰ ਇੱਧਰ ਇੱਧਰ, ਠੀਕ ਹੈ। ਇਹ ਆਪਣੀ ਹੋ ਗਈ ਸਾਰੀ। ਠੀਕ ਹੈ ਜੀ। ਦੋ ਲਾੜਾਂ ਚੱਕ ਕੇ ਬੈਕ ਪਲੋਈ ਦਾ ਨਿਸ਼ਾਨ ਲਾਵਾਂਗੇ ਤੇ ਇਹ ਆਪਣੀ ਜਿਹੜੀ ਪਲੋਈ ਆਪਾਂ ਥੋੜੀ ਨੀਵੀਂ ਬੈਕ ਵਾਲੀ ਪਾਉਣੀ ਆ, ਇਹਦਾ ਨਿਸ਼ਾਨ ਲਾ ਲੈਣੇ ਆ। ਠੀਕ ਹੈ, ਇਹ ਆਪਣੇ ਕਮੀਜ਼ ਦੀ ਹੋ ਗਈ ਸਾਰੀ ਕਟਿੰਗ। ਹੁਣ ਆਪਾਂ ਇਹਦਾ ਗਲਾ ਤੇ ਮੂਹਰਲੀ ਕਾਟ ਆਪਾਂ ਪਾਵਾਂਗੇ ਇਹਦੀ, ਇੱਥੋਂ ਰੱਖਾਂਗੇ ਤੇ ਆਪਣਾ 6.5 ਹੈ ਨਾ ਆਪਣਾ, ਇਹ ਆਪਣਾ 6.25 ਤੇ ਆਪਾਂ ਨੇ ਇੱਥੋਂ ਲਾ ਲੈਣਾ ਨਿਸ਼ਾਨ। ਇਹ ਜਿਹੜੀ ਨਿਸ਼ਾਨ ਇਹਦੇ ਨਾਲ ਮਿਲਾਵਾਂਗੇ, ਠੀਕ ਹੈ। ਇੱਥੋਂ ਆਪਾਂ ਨੇ ਇੱਦਾਂ ਲਿਆ ਕੇ ਇਹ ਕਾਟ ਪਾਉਣੀ ਹੈ ਫਰੰਟ ਵਾਲੀ। ਫਿਰ ਆਪਾਂ ਨੇ ਬੈਕ ਪੀਸ ਆਪਾਂ ਅਲੱਗ ਕਰਕੇ ਤੇ ਇਹ ਆਪਾਂ ਕਾਟ ਪਾ ਦਾਂਗੇ। ਇਹ ਜਿਹੜਾ ਨਿਸ਼ਾਨ ਪਲੋਈ ਦਾ ਥੋੜ੍ਹਾ ਜਿਹਾ ਟੱਕ ਲਾ ਲਾਂਗੇ। ਇਹ ਆਪਣਾ ਫਰੰਟ ਪੀਸ, ਹੁਣ ਆਪਾਂ ਬੈਕ ਪੀਸ ਤੇ ਗਲਾ ਕੱਟਣਾ। ਹੁਣ ਆਪਾਂ ਇੱਥੋਂ ਗਲੇ ਦਾ ਨਿਸ਼ਾਨ ਲਾਉਣਾ। ਪਹਿਲਾਂ ਆਪਾਂ ਲੰਬੇ ਦਾ ਲਾਵਾਂਗੇ 7 ਇੰਚ, ਠੀਕ ਹੈ। 7 ਤੇ 2.5 ਇੰਚ ਆਪਣਾ ਬਰੋਡ ਕਰਨਾ ਹੈ, ਠੀਕ ਹੈ, ਚੌੜਾ 2.5 ਇੰਚ, ਉੱਪਰੋਂ ਆਪਣਾ 2 ਇੰਚ, ਠੀਕ ਹੈ। ਉੱਪਰੋਂ 2 ਦਾ ਨਿਸ਼ਾਨ ਲਾਉਣਾ, ਨੀਚੋਂ 2.5 ਦਾ, ਤੇ ਇੱਥੋਂ ਆਪਣਾ ਜਿੱਥੋਂ ਤੱਕ 7, ਇੱਥੋਂ ਵੀ ਆਪਾਂ 2.5 ਕਰਕੇ ਇੱਦਾਂ ਨਿਸ਼ਾਨ ਲਾ ਲੈਣਾ, ਠੀਕ ਹੈ। ਹੁਣ ਇਹਦੀ ਆਪਾਂ ਇੱਦਾਂ ਗਲਾਈ ਕਰ ਦੇਣੀ ਆ, ਠੀਕ ਹੈ ਜੀ।
ਇਹ ਆਪਣਾ ਬੈਕ ਵਾਲਾ ਵੀ ਕਟਿੰਗ ਹੋ ਗਿਆ। ਹੁਣ ਆਪਾਂ ਨੇ ਬਾਜ਼ੂ ਕਟਿੰਗ ਕਰਨੀ ਹੈ ਤੇ ਸਲਵਾਰ ਦੀ ਕਟਿੰਗ, ਠੀਕ ਹੈ। ਸਲਵਾਰ ਦੀ ਕਟਿੰਗ ਆਪਾਂ ਤੁਹਾਨੂੰ ਦੂਸਰੀ ਵੀਡੀਓ 'ਚ ਦੱਸਾਂਗੇ, ਠੀਕ ਹੈ। ਇਹ ਆਪਾਂ ਹੁਣ ਕੱਲੀ ਸ਼ਰਟ ਦੀ ਕਟਿੰਗ ਤੁਹਾਨੂੰ ਦੱਸਦੇ ਹਾਂ, ਤੇ ਕਿਉਂਕਿ ਵੀਡੀਓ ਲੰਬੀ ਬਣ ਜਾਂਦੀ ਹੈ ਜ਼ਿਆਦਾ। ਤੇ ਆਪਾਂ ਨੇ ਹੁਣ ਇਹਦੀ ਬਾਜ਼ੂ ਦੀ ਕਟਿੰਗ ਇੱਧਰਲੀ ਸਾਈਡ ਤੋਂ ਲਾ ਲਾਂਗੇ। ਜਿਹੜਾ ਆਪਣਾ ਕੱਪੜਾ ਸਾਈਡ ਤੋਂ ਲਿਆ, ਉਹਦੀ ਆਪਾਂ ਨੇ ਪੌਂਚੇ ਕੱਟਣੇ ਆ, ਠੀਕ ਹੈ, ਸਲਵਾਰ ਦੇ। ਤੇ ਆਪਾਂ ਬਾਂਹ ਜਿਹੜੀ ਇੱਧਰ ਲਾ ਲੈਣੀ ਹੈ। ਬਸ ਹੁਣ ਇਹਦੀ ਬਾਂਹ ਦੀ ਆਪਾਂ ਇੱਦਾਂ ਹੀ ਰੱਖ ਕੇ ਕੱਟ ਕਰ ਲੈਣਾ। ਬਾਂਹ ਆਪਾਂ ਲਾ ਲਈ ਹੈ 17.5 ਬਾਂਹ, ਤੇ ਆਪਾਂ 2.5 ਇੰਚ ਵੱਧ ਰੱਖ ਕੇ 20 ਇੰਚ ਲਾ ਲਈ ਹੈ। ਹੁਣ ਆਪਾਂ ਇੱਥੇ 3 ਇੰਚ ਦਾ ਨਿਸ਼ਾਨ ਲਾਵਾਂਗੇ। ਮੂਹਰੋਂ ਆਪਾਂ ਨੇ ਰੱਖਣੀ ਹੈ 7 ਇੰਚ ਖੁੱਲੀ, ਠੀਕ ਹੈ। 7 ਤੇ ਨਿਸ਼ਾਨ ਲਾ ਲਿਆ ਤੇ 1.5 ਇੰਚ ਵੱਧ ਵਿੱਚ ਰੱਖਿਆ। ਤੇ ਇੱਥੋਂ ਆਪਣੀ ਹੈਗੀ ਹੈ, ਇਧਰੋਂ ਆਪਾਂ ਸਿਲਾਈ ਦਾ ਛੱਡਾਂਗੇ ਤੇ 7 ਤੋਂ ਆਪਣੀ ਹੈਗੀ ਇੱਥੋਂ 7 ਤੋਂ 7 ਬਾਂਹ ਤਿਆਰ, ਠੀਕ ਹੈ। ਇਹਦੇ ਵਿੱਚ ਆਪਾਂ 1.5 ਇੰਚ, 1.5 2 ਇੰਚ ਵਿੱਚ ਛੱਡ ਕੇ ਤੇ ਇਹਦੀ ਆਪਾਂ ਇਦਾਂ ਕਾਟ ਪਾਉਣੀ ਹੈ, ਠੀਕ ਹੈ। ਇੱਥੋਂ ਆਪਾਂ ਇਹਦੇ ਨਾਲ ਮਿਲਾਉਣੀ ਆ ਤੇ ਇਹ ਜਿਹੜੀ ਕਾਟ ਆ, ਇਹ ਆਪਣੇ ਉੱਤੋਂ 1.5 ਇੰਚ ਸਿੱਧਾ, ਬਾਕੀ ਫਿਰ ਆਪਣੀ ਸਿੱਧੀ ਲਿਆ ਕੇ ਕਾਟ ਇਦਾਂ ਮਿਲਾਉਣੀ ਆ। ਤੇ ਨਿਸ਼ਾਨ ਨਾਲ ਤੁਹਾਨੂੰ ਡਾਰਕ ਕਰਕੇ ਦਿਖਾਉਣੀ। ਇੱਥੋਂ 3.5 ਤੋਂ ਐ ਚੱਕਾਂਗੇ, ਠੀਕ ਹੈ, ਇਦਾਂ ਲਿਆ ਕੇ। ਤੇ ਇਹ ਜਿਹੜੀ ਆਪਣੀ ਫਿਟਿੰਗ ਵਾਲੀ ਨਿਸ਼ਾਨ ਹੋ ਗਿਆ, ਠੀਕ ਹੈ ਜੀ। ਇੱਦਾਂ ਆਪਾਂ ਨੇ ਇਹ ਕੱਟ ਕਰਨੀ ਹੈ। ਹੁਣ ਆਪਾਂ ਇੱਥੋਂ ਕਾਟ ਪਾਉਣੀ ਹੈ ਇਹਦੀ। ਇਹ ਦੋਨੇ ਲੜ ਚੱਕ ਲੈਣੇ ਆ, ਇਹ ਆਪਣੇ ਦੋਨੇ ਸਿੱਧੇ ਜੁੜੇ ਹੋਏ ਆ। ਤੇ ਇੱਥੋਂ ਆਪਾਂ ਨੇ ਇੰਚ ਦੀ ਕਾਟ ਪਾਉਣੀ ਹੈ, ਠੀਕ ਹੈ। ਇਹ ਆਪਾਂ ਨੀਚੇ ਨੂੰ ਲਿਆਉਣੀ ਆ ਤੇ ਉੱਪਰ ਨੂੰ ਇਦਾਂ ਹੀ ਕਾਟ ਪਾਉਣੀ ਹੈ। ਇੱਥੋਂ ਆਪਣੀ ਇਦਾਂ ਇੰਚ ਦੀ ਕਾਟ ਪੈ ਜਾਣੀ ਹੈ, ਠੀਕ ਹੈ ਜੀ। ਤੇ ਫਰੰਟ ਤੇ ਆਪਾਂ ਥੋੜਾ ਜਿਹਾ ਕੱਟ ਲਾ ਲਾਂਗੇ। ਤੇ ਹੁਣ ਆਪਣੀ ਕਮੀਜ਼ ਦੀ ਹੋ ਗਈ ਕਟਿੰਗ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਪਲੀਜ਼। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।